ਅੱਜ ਤੁਹਾਨੂੰ ਹਰੀ ਇਲਾਇਚੀ ਦਾ ਉਪਾਅ ਦੱਸਦੇ ਹਾਂ। ਤੁਸੀਂ ਮਿਹਨਤ ਕਰਦੇ ਹੋ, ਬਹੁਤ ਜ਼ਿਆਦਾ ਕੰਮ ਕਰਦੇ ਹੋ, ਪਰ ਤੁਹਾਡੇ ਕੋਲੇ ਪੈਸਾ ਨਹੀਂ ਰਹਿੰਦਾ। ਤੁਸੀਂ ਪੈਸੇ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹੋ। ਤੁਸੀਂ ਕਰਨਾ ਕੀ ਆ, ਬੜੀ ਆਸਾਨੀ ਦੇ ਨਾਲ ਹਰ ਇੱਕ ਦੇ ਘਰ ਦੇ ਵਿੱਚ ਹਰੀ ਇਲਾਇਚੀ ਹੁੰਦੀ ਆ, ਪਰ ਪੀਲੀ ਵਾਲੀ ਇਲਾਇਚੀ ਨਹੀਂ, ਹਰੇ ਰੰਗ ਵਾਲੀ, ਜਿਹਦਾ ਹਰਾ ਰੰਗ ਇਲਾਇਚੀ ਦਾ ਬਿਲਕੁਲ ਪਿਓਰ ਤੁਹਾਨੂੰ ਹਰਾ ਦਿਸੇ। ਇਲਾਇਚੀ ਵੀ ਦੋ ਤਿੰਨ ਕਿਸਮ ਦੀ ਆਉਂਦੀ ਹੈ, ਤੁਸੀਂ ਹਰੀਆਂ ਹੀ ਇਲਾਇਚੀਆਂ ਲੈਣੀਆਂ ਨੇ। ਪੈਕਟ ਬੰਦ ਮਿਲ ਜਾਂਦਾ ਪੰਸਾਰੀ ਦੀ ਦੁਕਾਨ ਤੋਂ। ਪਹਿਲਾਂ ਤੁਸੀਂ ਉਸ ਇਲਾਇਚੀ ਨੂੰ ਚੈੱਕ ਕਰ ਲੈਣਾ ਵੀ ਇਹਦਾ ਰੰਗ ਗ੍ਰੀਨ ਆ। ਫਿਰ ਤੁਸੀਂ ਕਰਨਾ ਕੀ ਆ, ਸ਼ੁੱਕਰਵਾਰ ਨੂੰ ਇੱਕ ਕੰਚ ਦੀ ਕੌਲੀ ਲੈ ਲੈਣੀ ਆ, ਉਹਦੇ ਵਿੱਚ ਅੱਠ ਇਲਾਇਚੀਆਂ ਰੱਖਣੀਆਂ ਨੇ ਤੇ ਤੁਸੀਂ ਇਲਾਇਚੀ ਉਨੀ ਦੇਰ ਨਹੀਂ ਬਦਲਣੀ ਜਿੰਨੀ ਦੇਰ ਇਲਾਇਚੀ ਸੁੱਕ ਕੇ ਕਰੀਮ ਰੰਗ ਦੀ ਨਹੀਂ ਹੁੰਦੀ, ਆਪਦਾ ਰੰਗ ਚੇਂਜ ਨਹੀਂ ਕਰਦੀ, ਓਨਾ ਚਿਰ ਤੁਸੀਂ ਇਲਾਇਚੀ ਨਹੀਂ ਚੇਂਜ ਕਰਨੀ। ਤੁਸੀਂ ਕੀ ਕਰਨਾ, ਹਫ਼ਤੇ ਬਾਅਦ ਹਰ ਸ਼ੁੱਕਰਵਾਰ ਨੂੰ ਤੁਸੀਂ ਆਪਦਾ ਜਿਹੜਾ ਕਿਸੇ ਵੀ ਜਿਹੜੇ ਤੁਸੀਂ ਭਾਂਡੇ ਦੇ ਵਿੱਚ ਇਲਾਇਚੀ ਰੱਖੀ ਆ, ਉਹ ਇਲਾਇਚੀ ਤੁਸੀਂ ਉਸੇ ਤਰ੍ਹਾਂ ਰੱਖਣੀ ਆ ਤੇ ਭਾਂਡਾ ਜ਼ਰੂਰ ਬਦਲ ਦੇਣਾ। ਰੱਖਣੀ ਕਿੱਥੇ ਆ? ਜਿਹੜਾ ਤੁਹਾਡਾ ਬੈੱਡ ਆ, ਜਿੱਥੇ ਤੁਸੀਂ ਸੌਂਦੇ ਹੋ, ਬਿਲਕੁਲ ਉਹਦੇ ਸਿਰਹਾਣੇ ਦੇ ਨੀਚੇ ਜਾਂ ਫਿਰ ਜਿਹੜਾ ਤੁਹਾਡਾ ਬੈੱਡ ਦਾ ਸੇਜਾ ਬਣਿਆ ਹੁੰਦਾ ਉਹਦੇ ਉੱਪਰ। ਤੁਸੀਂ ਇਹ ਉਪਾਅ ਲਗਾਤਾਰ ਕਰਨਾ, ਦੇਖਿਓ ਤੁਹਾਡੇ ਘਰ ਵਿੱਚ ਧਨ ਦੌਲਤ ਪੈਸੇ ਦੀ ਕਿਵੇਂ ਵਰਖਾ ਹੋਊਗੀ। ਤੁਹਾਡਾ ਜਿਹੜਾ ਧਨ ਆ, ਤੁਸੀਂ ਕਹਿੰਦੇ ਹੋ ਕਮਾਈ ਬਹੁਤ ਕਰਦੇ ਆ, ਉੱਡ ਜਾਂਦਾ ਵਾ, ਬਰਕਤ ਨਹੀਂ ਰਹਿੰਦੀ ਘਰ ਦੇ ਵਿੱਚ। ਇੱਕ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਨੂੰ ਕਿੱਡਾ ਵੱਡਾ ਫਾਇਦਾ ਹੋਊ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਇੱਕ ਕਿਸਮ ਦਾ ਚਮਤਕਾਰ ਹੀ ਹੋ ਜਾਵੇਗਾ, ਪਰ ਸਿਰਫ ਕਰਨਾ ਤੁਸੀਂ ਆ, ਦੱਸਣਾ ਮੈਂ ਆ।